ਕੇ ਚੰਦਵਾਨ ਪਿੰਡ ਚ ਚੇਤੋ ਇਲਾਕੇ ਚ ਇੱਕ ਜਿਹੜਾ ਸਟਿੰਗ ਸਰਪੰਚ ਹੈ ਕੁਲਦੀਪ ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਥੇ ਰਹਿ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਅ ਬਚਾਅ ਜਦੋਂ ਕੀਤਾ ਉਸ ਤੋਂ ਬਾਅਦ ਇਹ ਕੁਲਦੀਪ ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ ਉਹ ਇੱਥੇ ਆ ਗਿਆ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਕੇ ਉੱਥੇ ਬੈ ਗਿਆ ਪੁਲਿਸ ਨੇ ਇਹਦੇ ਨਾਲ ਲਿੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕੀ ਅਸੀਂ ਕਾਨੂੰਨ ਦੇ ਮੁਕਿਸਾਬ ਨਾਲ ਕਾਰਵਾਈ ਕਰਾਂਗੇ ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੀ ਇਹਨਾਂ ਦੇ ਅਟੈਕ ਦਾ ਪੁਲਿਸ ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ ਉਥੇ ਹੀਟ ਪਟਿਆ ਨਾਲ ਉਹਨਾਂ ਨੇ ਵਾਰ ਕੀਤਾ ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼ ਐਸ ਐਚ ਓਜ਼ ਇੱਥੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ 'ਚ ਵਿਗਨ ਪਾਉਂਦਾ ਹੈ ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ और पब्लिक ऑर्डर मेंटेन रखना एक टॉप मोस्ट प्रायोरिटी है वी विल आइडेंटिफाई ईच एंड एवरी पर्सन हु वाज इन्वॉल्वड इन दिस अटैक ਔਰ ਟ੍ਰਾਈਂਗ ਟੂ ਅਟੈਕ ਦਾ ਪੁਲਿਸ ਪਾਰਟੀ ਐਂਡ ਵੀਲ ਰਾਉਂਡ ਹਿਮ ਅਪ ਐਂਡ ਬੁੱਕ ਥੈਮ ਅੰਡਰ ਸੀਲ ਮਤਲਬ ਕਿਆ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ ਪੁਲਿਸ ਨੂੰ ਕੋਈ ਪਹਿਲਾਂ ਕਿਆ ਸੀ ਇਹ ਗੱਲ ਦੀ ਜੀ ਦੇਖਿਏ ਇਹ ਇੱਕ ਇਨਕੀ ਤਰਫ ਸੇ ਇੱਕ ਪਥਰਾਵ ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ ਤੁਸੀਂ ਸਾਰੇ ਹੀ ਉੱਥੇ ਸੀ ਐਂਡ ਆਲ ਦਾ ਸੀਨੀਅਰ ਆਫੀਸਰਸ ਵੀ ਰੀਚ ਦਾ ਸਪੌਟ ਇਮੀਡੀਏਟਲੀ ਇਨਕਲੂਡਿੰਗ ਮੀ ਐਂਡ ਵੀ ਹੈਵ ਰਾਉਂਡਡ ਅਪ ਮੋਸਟ ਆਫ ਥੈਮ ਔਰ ਜਿੰਨੇ ਰਹਿ ਗਏ ਨੇ ਦੋ ਚਾਰ ਅਸੀਂ ਉਹਨਾਂ ਨੂੰ ਵੀ ਫੜਨਾ ਮੇਲ ਫੀਮੇਲ ਕੋਈ ਕਿੰਨੇ ਜੀ ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀ ਉਹਨਾਂ ਦਾ ਮੈਮ ਲਾਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਰਾਤਾ ਕਿੰਨੇ ਕਿੰਨੇ ਮੁਲਾਜ਼ਮ ਹੈ ਕਿੰਨੇ ਕਿੰਨੇ ਜੀ ਹਲੇ ਤੱਕ ਪਤਾ ਨਹੀਂ ਕੁਝ ਜੀ ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿੰਦੇ ਉਹਦੇ ਹਿਸਾਬ ਨਾਲ ਬਟ ਯੈਸ ਵੀ ਹੈਵ ਬੀਨ ਏਬਲ ਟੂ ਟਾਈਮਲੀ ਪ੍ਰੀਵੈਂਟ ਐਨੀ ਮੇਜਰ ਇਨਸੀਡੈਂਟ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ ਐਕਸ਼ਨ ਸੀ ਵੀ ਵਾਂਟ ਟੂ ਸੈਂਡ ਅ ਮੈਸੇਜ ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣਾ ਘਟਨਾ ਨਿਜ਼ਾਮ ਵਾਲਾ ਨੂੰ ਕਿੰਨੇ ਕਿੰਨੂ ਕਾਬੂ ਕੀਤਾ ਹੁਣ ਤੱਕ ਜੀ that is yet to be verified but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ ਉਹਨਾਂ ਨੂੰ ਕੱਲੇ-ਕੱਲੇ ਨੂੰ ਅਸੀਂ ਬੁੱਕ ਕਰਾਂਗੇ ਜਿਹੜੇ ਬਾਕੀ ਰਹਿ ਗਏ ਨਾ ਉਹਨੂੰ ਵੀਡੀਓ ਸੇ ਆਈਡੈਂਟੀਫਾਈ ਕਰਕੇ ਉਹਨੂੰ ਵੀ ਕੋਈ ਸਹੀ ਹੈ ਜੀ ਹੁਣ ਸਹੀ ਹੈ ਬਿਲਕੁਲ ਠੀਕ ਹੈ ਜੀ ਇਟਸ ਕੰਪਲੀਟਲੀ ਪੀਸ